ਪੰਜਾਬ ਪੁਲਿਸ ਦੇ ਸਾਰੇ ਸਿਪਾਹੀਆਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਡਿਊਟੀਆਂ ਤੇ ਜਾਵੋਗੇ, ਜੇ ਨੈੱਟ ਬੰਦ ਹੋ ਗਿਆ, ਤੁਹਾਡੇ ਪਰਿਵਾਰ ਰਿਫਾਈਨਰੀ ਦੇ ਕੋਲੋਂ ਪਿੰਡ ਤਾਂ ਭੱਜਣਗੇ ਹੀ, ਆਸੇ-ਪਾਸੇ ਇੰਨਾ ਬੰਦਾ ਤਾਂ ਮਰਦਾ ਵੀ ਨਹੀਂ, ਜੇ ਮਰਿਆ ਤਾਂ ਥੋੜੀ ਮੋਟੀ ਅੱਗ ਲਾ ਕੇ ਛੱਡ ਦੇਣਗੇ। ਤੇ ਤੁਹਾਡੇ ਪਰਿਵਾਰ ਵੀ ਤਾਂ ਧੱਕਾ ਹੋਊਗਾ ਤੁਹਾਡੇ ਪਰਿਵਾਰਾਂ ਨਾਲ। ਸਾਰੇ ਸ਼ਹਿਰਾਂ ਦੇ ਵਿੱਚ ਬੈਠੇ ਹੋ, ਤੁਹਾਨੂੰ ਪਤਾ ਹੀ ਹੈ ਬਰਾਬਰ ਗਿਣਤੀ ਹੋਈ ਪਈ ਆ ਜੀ। ਫੇਰ ਜਿਹੜੇ ਮੋਟੇ-ਮੋਟੇ ਬੰਦੇ ਆ, ਜਿਵੇਂ ਲੱਖੇ ਸਿਧਾਣੇ ਵਰਗੇ ਜਾਂ ਜਿੰਨੇ ਕਲਾਕਾਰ ਆ, ਬੱਬੂ ਮਾਨ ਵਰਗੇ, ਜਿੰਨੇ ਹੋਰ ਵੀ ਆ, ਸਾਰਿਆਂ ਨੂੰ ਚੱਕ ਲਿਆ ਜਾਊਗਾ ਤੇ ਐ ਨਹੀਂ ਪਤਾ ਮਾਰ ਦੇਣ, ਮਾਰਿਆ ਹੀ ਜਾਊਗਾ। ਤੇ ਜਿੰਨੀਆਂ ਪੁਲਿਸ ਆ, ਸਾਰੀ ਪੁਲਿਸ ਮਾਰੀ ਜਾਊਗੀ ਤੇ ਜਿਹੜੀਆਂ ਕੁੜੀਆਂ ਉਹਨਾਂ ਨੂੰ ਬੰਧਕ ਬਣਾ ਲਿਆ ਜਾਊਗਾ, ਥਾਣਿਆਂ ਵਿੱਚੋਂ ਨਿਕਲਣ ਨਹੀਂ ਦਿੱਤਾ ਜਾਊਗਾ। ਤੁਹਾਡੇ ਰਿਸ਼ਤੇਦਾਰਾਂ ਨਾਲ ਵੀ ਹੋਣਾ। ਇਸ ਕਰਕੇ ਸਾਰੀ ਪੰਜਾਬ ਪੁਲਿਸ ਇੱਕ ਵਾਰੀ ਧਰਨੇ ਤੇ ਆ ਜਾਓ। ਆਪਾਂ ਨੂੰ ਇਹ ਭਗਵੰਤ ਮਾਨ ਦੀ ਭੈਣ ਦੇ ਲੰਨ ਵੜ ਗਿਆ, ਜਿਹੜਾ ਤੁਸੀਂ ਇਹਨੂੰ ਚੁਣ ਲਿਆ, ਇਹਦੇ ਆਖੇ ਕੋਈ ਨਹੀਂ ਲੱਗ ਰਿਹਾ। ਇਹ ਨਕਲੀ ਭਗਤ ਸਿੰਘ ਬਣਿਆ ਫਿਰਦਾਗਾ। ਇਹ ਬੰਦੇ ਨੇ ਆਪਦੀ ਘਰ ਵਾਲੀ ਛੱਡਤੀ ਯਾਰ, ਬਰਾਬਰ ਦੀ ਕੁੜੀ ਨਾਲ ਵਿਆਹ ਕਰਵਾ ਲਿਆ। ਕੀ ਇਹ ਦਾਰੂ ਪੀਣਾ ਬੰਦਾ ਤੁਸੀਂ ਮੁੱਖ ਮੰਤਰੀ ਬਣਾ ਲਿਆ? ਕੀ ਇਹ ਰਿਪੋਰਟਾਂ ਕਿੱਥੋਂ ਤੱਕ ਜਾਂਦੀਆਂ ਵੀ ਪੰਜਾਬ ਵਾਲਿਆਂ ਨੇ ਮੁੱਖ ਮੰਤਰੀ ਕਿੱਥੋਂ ਦਾ ਬਣਾ ਰੱਖਿਆ? ਫਿਰ ਇਹ ਪਾਕਿਸਤਾਨ ਵਾਲੀ ਜਿਹੜੀ ਮਰੀਅਮ ਨਵਾਜ਼ ਆ, ਉਹਦੇ ਬਾਰੇ ਬੋਲੀ ਜਾਂਦਾ, ਉਹ ਕਹਿੰਦੀ ਲਾਹੌਰ ਵਾਲੀ ਐਂ ਕਹਿੰਦੀ ਆ ਵੀ ਤੇਰੀ ਉਹ ਕੀ ਲੱਗਦੀ ਹੈਗੀ ਉਹਨਾਂ, ਉਹ ਤਾਂ ਸੱਚੇ ਮੁਸਲਮਾਨਾਂ ਦੀ ਧੀ ਹੈ। ਤੇ ਫੇਰ ਜਿਹੜੇ ਜਿੰਨੇ ਬਾਹਰ ਬੈਠੇ ਆ ਆਪਣੇ, ਜਦੋਂ ਉਹ ਰਿਪੋਰਟਾਂ ਦੇਈ ਜਾਂਦੇ ਆ, ਟਰੂਡੋ ਕਹੀ ਜਾਂਦਾ ਵੀ ਇੰਨੇ ਬੰਦੇ ਅਸੀਂ ਬਾਹਰ ਕੱਢਣੇ ਆ, ਪੰਦਰਾਂ ਹਜ਼ਾਰ ਬੰਦਾ ਆਸੇ-ਪਾਸੇ ਹੋ ਗਿਆ, ਪੰਦਰਾਂ ਨੂੰ ਤੁਸੀਂ ਸੱਠ ਨਾਲ ਗੁਣਾ ਕਰ ਲਓ, ਕਿੰਨੇ ਬੰਦੇ ਬਣ ਗਏ। ਟਰੰਪ ਕਹੀ ਜਾਂਦਾ ਅਸੀਂ ਬੰਦੇ ਬਾਹਰ ਕੱਢਣੇ ਆ। ਜਦੋਂ ਆਪਣਾ ਨਾਂ ਇੰਨਾ ਬਦਨਾਮ ਹੋ ਗਿਆ ਵੀ ਖਾਲਿਸਤਾਨੀਆਂ ਨੇ ਇਹ ਕਰਤਾ, ਤਾਂ ਆਪਣੇ ਬੰਦਿਆਂ ਨੂੰ ਉੱਥੋਂ ਸਮੁੰਦਰੀ ਜਹਾਜ਼ਾਂ ਰਾਹੀਂ ਜਾਂ ਕਿਸੇ ਤਰੀਕੇ ਨਾਲ ਹੀ ਭੇਜਣਗੇ ਵੀ ਜਾਓ ਆਪਦੇ ਪੰਜਾਬ ਨੂੰ ਸਾਂਭੋ, ਤੇ ਉਹ ਜਹਾਜ਼ ਵਾਪਸ ਨਹੀਂ ਆਉਣੇ, ਉਹ ਸਮੁੰਦਰਾਂ ਦੇ ਵਿੱਚ ਹੀ ਡੋਬ ਦਿੱਤੇ ਜਾਣਗੇ। ਕੁੜੀਆਂ ਨੂੰ ਉੱਥੇ ਨਿਰਵਸਤਰ ਕਰ ਰਿਹਾ ਜਾਊਗਾ। ਜਿਵੇਂ ਉਹ ਪਹਿਲਾਂ ਜਦੋਂ ਵੀ ਗੁਰੂਆਂ ਨੇ ਗੱਲ ਹੋਈ ਸੀ ਵੀ ਕਿਸ ਤਰ੍ਹਾਂ ਰਹਿਣਾ, ਤਾਂ ਆਪਣੇ ਗੁਰੂਆਂ ਨੂੰ ਕਿਹਾ ਸੀਗਾ ਵੀ ਜਿਸ ਤਰ੍ਹਾਂ ਦਾ ਬੰਦੇ ਦਾ ਸੀਰਾ ਸਰੀਰ ਢੱਕ ਕੇ ਰੱਖੋ, ਉਸ ਤਰ੍ਹਾਂ ਛੱਡ ਦਿਓ। ਉਹ ਕਹਿੰਦੇ ਵੀ ਨਹੀਂ, ਅਸੀਂ ਤਾਂ ਜਿਵੇਂ ਜਨਮ ਲਿਆ ਉਵੇਂ ਛੱਡਾਂਗੇ। ਇੱਥੋਂ ਹੀ ਆਪਣੇ ਰੌਲੇ ਪਏ ਸੀਗੇ। ਵੀਹ ਦਸੰਬਰ ਨੂੰ ਹੀ ਕਿਉਂ ਵੋਟਾਂ ਰੱਖੀਆਂ? ਕਿਉਂਕਿ ਵੀਹ ਦਸੰਬਰ ਨੂੰ ਗੁਰੂ ਗੋਬਿੰਦ ਸਿੰਘ ਜੀ ਜਦੋਂ ਕਿਲੇ 'ਚ ਕਿਲੇ 'ਚ ਵੀ ਜਦੋਂ ਅਫਵਾਹਾਂ ਉੱਡੀਆਂ ਸੀ ਵੀ ਗੁਰੂ ਜੀ ਆਪਾਂ ਨੂੰ ਫੌਜਾਂ, ਦੁਸ਼ਮਣ ਫੌਜਾਂ ਨੇ ਘੇਰ ਲਿਆ ਤੇ ਆਪਾਂ ਇੱਥੋਂ ਚੱਲ ਗਏ। ਇੱਕੀ ਤਰੀਕ ਤੋਂ ਬਾਅਦ ਸ਼ਹੀਦੀਆਂ ਪੈਣੀਆਂ ਸ਼ੁਰੂ ਹੋ ਗਈਆਂ ਸੀਗੀਆਂ। ਬਾਈ ਤਰੀਕ ਨੂੰ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਸੀ। ਉਦੋਂ ਬਾਅਦ ਸ਼ਹੀਦ ਹੁੰਦੇ ਹੁੰਦੇ ਸਤਾਈ ਤੱਕ ਤਾਂ ਸਾਰਾ ਪਰਿਵਾਰ ਵਾਰਤਾ ਸੀਗਾ। ਇਸ ਕਰਕੇ ਉਹ ਦੁਸ਼ਮਣੀਆਂ ਇਹ ਹਜੇ ਕੱਢੀ ਤੇ ਪਹਿਲਾਂ ਪਰਿਵਾਰ ਵਿਛੋੜੇ ਦੇਈ ਬੈਠੇ, ਤੇ ਆਪਾਂ ਨੂੰ ਵੀ ਇਸ ਤਰ੍ਹਾਂ ਇਹ ਕਰਨਗੇ। ਤੁਸੀਂ ਲੋਕਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਦੀ ਉਹਨਾਂ ਸਿਧਾਂਤਾਂ ਤੇ ਚੱਲੇ ਨਹੀਂ, ਤਾਂ ਤੁਹਾਨੂੰ ਇਹ ਪਾਪ ਲੱਗੂਗਾ। ਜਦੋਂ ਅੰਗਰੇਜ਼ ਆਪਦੀਆਂ ਬੁੱਕਾਂ ਦੇ ਵਿੱਚ ਇਹ ਲਿਖੀ ਬੈਠੇ ਆ ਵੀ ਜਿਹੜਾ ਆਹ ਪੁਲਿਸ ਦੇ ਉੱਤੇ ਝਾਲਰ ਲੱਗੀ ਹੈ ਵੀ ਇਹ ਤਾਂ ਔਰਤਾਂ ਨੂੰ ਇੰਨਾ ਮੰਨਦੇ ਵੀ ਔਰਤਾਂ ਦੀ ਜਿਹੜੀ ਝਾਲਰ ਆ ਇਹ ਆਪਦੀ ਪੱਗ ਤੇ ਲਾ ਕੇ ਰੱਖਦੇ ਆ, ਜਿਹੜੀ ਡੋਰੀ ਆ ਕਿ ਕੁੜੀਆਂ ਡੋਰੀ ਪਹਿਨਦੀਆਂ ਤੇ ਇਹ ਪੁਲਿਸ ਡੋਰੀ ਪਾ ਕੇ ਰੱਖਦੀ ਹੈ। ਤੁਸੀਂ ਮਾੜਾ ਮੋਟਾ ਗਿਆਨ ਹਾਸਲ ਕਰੋ ਯਾਰ, ਕੀ ਕੁਛ ਹੋਈ ਜਾਂਦਾ। ਤੁਹਾਨੂੰ ਬੈਲਟ ਬੰਦ ਫੋਰਸ ਕਰਤਾ, ਪੰਜਾਬ ਦੇ ਲੋਕ ਹੀ ਤੁਸੀਂ ਕੁੱਟੀ ਜਾਂਦੇ, ਪੰਜਾਬ ਦੇ ਤੇ ਪੁੱਤ ਹੀ ਤਾਂ ਤੁਸੀਂ ਹੈਗੇ ਹੋ। ਆਪਸ ਵਿੱਚ ਦੀ ਲੜੀ ਉਹਨਾਂ ਤੇ ਗੰਦੇ ਲੀਡਰਾਂ ਨੂੰ ਫੜ ਲਓ, ਪੁਲਿਸ ਰਾਜ ਸਥਾਪਿਤ ਕਰ ਲਓ। ਇਹ ਕਰਨਾ ਪਊਗਾ ਇੱਕ ਦੋ ਦਿਨਾਂ ਦੇ ਵਿੱਚ। ਭਗਵੰਤ ਮਾਨ ਨੂੰ ਸਾਰੇ ਲੀਡਰਾਂ ਨਾਲ ਮੈਂ ਜਿੰਨੇ ਮੇਰੇ ਨਾਲ ਭਰਾ ਭਰਤੀ ਹੋਏ ਤਿੰਨ ਹਜ਼ਾਰ, ਜਿੰਨੇ ਵੀ ਹੋਏ ਅਸੀਂ ਸੱਤ ਹਜ਼ਾਰ ਸੀ, ਘੱਟੋ ਘੱਟ ਤਿੰਨ ਹਜ਼ਾਰ ਸਿਪਾਹੀ ਮੇਰੇ ਨਾਲ ਗੱਲ ਕਰ ਰਿਹਾ। ਇੱਕ ਸਾਰੇ ਇੱਕ ਦੂਜੇ ਨਾਲ ਗਨਮੈਨ ਲੱਗੇ ਹੋਏ ਆ, ਕੋਈ ਅਫਸਰ ਨਾਲ, ਕੋਈ ਡੀਐਸਪੀ ਨਾਲ, ਕੋਈ ਐਮਐਲਏ ਨਾਲ, ਸਾਰਿਆਂ ਦਾ ਮੈਂ ਟਰੈਪ ਲਾਈ ਬੈਠਾਂਗਾ। ਮਸਾਂ ਫੀਲਡਿੰਗ ਸੈੱਟ ਕਰੀ ਆ, ਮੋਦੀ ਤੱਕ ਫੀਲਡਿੰਗ ਸੈੱਟ ਕਰੀ ਬੈਠੇ ਆ, ਤਾਂ ਤੱਕ ਫੌਜ ਦੇ ਸਾਰੇ ਬੰਦੇ ਜਾਣਦੇ ਮੈਨੂੰ, ਆਲ ਆਲ ਇੰਡੀਆ ਦੇ ਪੁਲਿਸਾਂ ਦੇ ਵਿੱਚ ਮੇਰੀ ਜਾਣ ਪਛਾਣ। ਮੈਂ ਕਿਉਂਕਿ ਅਸੀਂ ਸਰਪੰਚ ਰਹੇ ਹਾਂ ਪਿੰਡ ਦੇ, ਸਿਆਸਤ ਦਾ ਮੈਨੂੰ ਹ- ਸਿਆਸਤ ਸਾਡੇ ਹੱਡਾਂ 'ਚ ਰਚੀ ਪਈ ਹੈ। ਜਦੋਂ ਸਰਪੰਚੀ ਸਾਨੂੰ ਮਿਲੀ ਹੈ, ਮੇਰਾ ਉਸ ਉਸ ਅਹ, ਦਿਨ ਜਨਮ ਆ ਉਸੇ ਸਾਲ, ਤੇ ਉਦੋਂ ਬਾਅਦ ਇਹ ਜਿਹੇ, ਅਹ, ਸਾਰੇ ਸਰਪੰਚੀ ਦੇ ਇਸ ਕੰਮਾਂ 'ਚ ਹਿੱਸਾ ਲੈਂਦੇ। ਦੂਜੀ ਵਾਰ ਅਸੀਂ ਹਾਰ ਗਏ, ਫਿਰ ਉਦੋਂ ਬਾਅਦ ਅਸੀਂ ਇਹ ਬੰਦਾ ਵੀ ਜਿਤਾਇਆਗਾ। ਇਸ ਕਰਕੇ ਅਹ, ਐਤਕੀ ਵੀ ਅਸੀਂ ਛੇ ਸੌ ਸੰਤਾਲੀ ਵੋਟਾਂ ਤੇ ਜਿੱਤੇ ਆਂਗੇ। ਮੇਰਾ ਬੈਲਟ ਨੰਬਰ ਵੀ ਚੌਦਾਂ ਸੰਤਾਲੀ ਹੈ, ਚੌਦਾਂ ਸੰਤਾਲੀ ਹੁਣ ਇਹ ਚੱਲੂਗੀ ਤੇ ਆਪਦਾ ਬਚ ਕੇ ਰਹੋ। ਸਾਰੇ ਕਲਾਕਾਰਾਂ ਨੂੰ ਬੇਨਤੀ ਹੈ ਵੀ ਪੰਜਾਬ ਬੰਦ ਕਰ ਲ- ਲਿਆ ਜਾਵੇ ਕੱਲ ਨੂੰ ਹੀ। ਜੇ ਕੋਈ ਪੁਲਿਸ ਫੇਰ ਵੀ ਸਿਪਾਹੀ ਤੰਗ ਕਰਦੇ ਆ ਤੇ ਤੁਸੀਂ ਇਹਨਾਂ ਦੇ ਘਰਾਂ 'ਚ ਵੜ ਜਾਣਾਗਾ, ਜਿੱਥੇ ਜਿੱਥੋਂ ਦੇ ਹੈਗੇ ਸਭ ਨੂੰ ਪਤਾਗਾ ਆ। ਇਹਨਾਂ ਨੂੰ ਸੁਨੇਹੇ ਲਾ ਦਿਓ ਘਰਾਂ 'ਚ ਵੀ ਜਿਹੜਾ ਕੋਈ ਪੁਲਿਸ ਦਾ ਸਾਥ ਦੇਊਗਾ ਜਾਂ ਪੁਲਿਸ ਅਹ, ਕਿਸਾਨਾਂ ਤੇ ਜਾਂ ਲੋਕਾਂ ਦੇ ਲਾਠੀ ਚਾਰਜ ਕਰੂਗੀ ਤਾਂ ਇਹਨਾਂ ਦੇ ਘਰਾਂ ਦੇ ਵਿੱਚ ਰਸੋਈ ਦੇ ਵਿੱਚ ਇਹਨਾਂ ਦਾ ਪਰਿਵਾਰ ਤੜ ਕੇ ਸਿਲੰਡਰ ਫਟਾ ਦਿਓ, ਕਿਉਂਕਿ ਜੇ ਇਹਨਾਂ ਨੇ ਗੋਲੀ ਚਲਾਈ ਤੇ ਉਧਰ ਬਾਅਦ ਐਡਾ ਵੱਡਾ ਕੰਮ ਹੋ ਗਿਆ, ਪਰਸੋਂ ਰਿਫਾਈਨਰੀ ਨੂੰ ਅੱਗ ਲੱਗੀ, ਫਿਰ ਕੋਈ ਵੀ ਨਹੀਂ ਬਚਣਾ। ਮੇਰੀ ਜਾਣ ਇਨਫੋਰਮੇਸ਼ਨ ਕਦੇ ਝੂਠ ਨਹੀਂ ਗਈ। ਸਿਪਾਹੀਆਂ ਨੂੰ ਬੇਨਤੀ ਆ, ਅਹ ਜਿਵੇਂ ਪਵਿੱਤਰ ਲਸੋਈ ਨੇ ਗਾਣਾ ਕੱਢਿਆ ਸੀ ਵੀ ਜੁੱਤੀਆਂ ਚੱਟਦੇ ਰਹੇ ਆ ਸ਼ੇਰੇ ਪੰਜਾਬ ਦੀਆਂ, ਉਹ ਉੱਥੋਂ ਤੱਕ ਲੰਡਨ ਤੱਕ ਗੱਲ ਪਹੁੰਚ ਗਈ। ਆਪਾਂ ਸਾਰਿਆਂ ਨੇ ਸਟੇਟਸ ਵੀ ਲਾਏ ਆ ਤੇ ਉਹਨਾਂ ਨੇ ਫਿਰ ਆਪਾਂ ਨੂੰ ਦੋ ਸਿੰਘ ਲਈ ਜਾਂਦੇ ਆ, ਕੋਈ ਹੀਰਾ ਲਈ ਜਾਂਦੇ ਆ, ਤਾਂ ਉਹ ਦਿਖਾਇਆ ਗਿਆ ਵੀ ਆਹ ਦੇਖੋ ਜੁੱਤੀਆਂ ਕੌਣ ਚੱਟ ਰਿਹਾਗਾ। ਜੇ ਗੁਰੂ ਗੋਬਿੰਦ ਸਿੰਘ ਜੀ ਨੇ ਸੱਤ ਵਾਰੇ ਸੀ ਤਾਂ ਦੇਖੋ ਉਦੋਂ ਬਾਅਦ ਵੀ ਸੱਤ ਹੀ ਗ੍ਰਹਿ ਬਣੇ, ਸੱਤ ਹੀ ਮਹਾਂਦੀਪ ਬਣੇ ਆ, ਸੱਤ ਹੀ ਸਮੁੰਦਰ ਬਣੇ ਆ। ਗੁੱਸਾ ਵੀ ਆਦਮੀ ਦਾ ਸੱਤਵੇਂ ਅਸਮਾਨ ਤੇ ਜਾਂਦਾ, ਸੱਤ ਹੀ ਪੀੜ੍ਹੀਆਂ ਬਣੀਆਂ, ਸੱਤ ਹੀ ਜਨਮ ਹੋਏ ਆ, ਸੱਤ ਘਰ ਜਿਵੇਂ ਕਹਿੰਦੇ ਵੀ ਡੈਣ ਛੱਡ ਦਿੰਦੀ ਆ, ਸੱਤ ਜਨਮ ਦਾ ਪਾਪ ਨਹੀਂ ਲਹਿਣਾ। ਸਾਰੇ ਦੇਸ਼ ਦੇ ਵਿੱਚ ਖਬਰ ਫੈਲਾਓ, ਸਾਰੇ ਆਪਣਾ ਪੰਜਾਬ ਬੰਦ ਕਰੋ, ਨਾਲ ਦੀ ਨਾਲ ਆਪਣੇ ਪੰਜਾਬ ਬਾਨਵੇਂ ਜਾਣੇ ਇਹਨਾਂ ਇਹਨਾਂ ਦੀ ਕੀ ਔਕਾਤ ਆ ਵੀ ਆਪਾਂ ਨੂੰ ਰੋਕ ਜਾਣਗੇ। ਕਿੰਨਾ ਪੰਜਾਬ ਤੰਦੂਰ ਵਾਂਗੂ ਤਪਿਆ ਪਿਆ ਹੈਗਾ। ਨਾ ਜੇ ਪੰਜਾਬ ਦੀ ਸਰਕਾਰ ਟੁੱਟਦੀ ਆ ਤਾਂ ਨਾਲ ਦੀ ਨਾਲ ਹਰਿਆਣੇ ਦੀ ਸਰਕਾਰ ਟੁੱਟ ਜੂ, ਨਾਲ ਦੀ ਨਾਲ ਆਪਾਂ ਪਾਣੀ ਬੰਦ ਕਰ ਦਾਂਗੇ ਰਾਜਸਥਾਨ ਦਾ ਜੇ ਉਹਨਾਂ ਨੇ ਸਰਕਾਰ ਨਾ ਤੋੜੀ, ਸਾਰੇ ਦੇਸ਼ ਦੀ ਸਰਕਾਰ ਟੁੱਟ ਜੂ। ਆਪਾਂ ਬਸ ਅਹ, ਸਾਰਾ ਦੇਸ਼ ਆਪਣਾ ਮਹਿੰਦਰ ਸਿੰਘ ਧੋਨੀ ਨੂੰ ਆਪਾਂ ਅਹ, ਦੇਸ਼ ਦਾ ਪ੍ਰਧਾਨ ਮੰਤਰੀ ਦਾ ਐਲਾਨ ਕਰੋ, ਕਿਉਂਕਿ ਉਹਦੇ ਢੂਹੀ ਤੇ ਵੀ ਸੱਤ ਲੱਗਿਆ ਹੋਇਆ ਤੇ ਉਹੀ ਵਰਲਡ ਕੱਪ ਜਿੱਤੀ ਤੁਰੀ ਆਉਂਦਾ ਹੈਗਾ। ਦੋ ਹਜ਼ਾਰ ਸੱਤ 'ਚ ਹੀ ਉਹਨੇ ਵਰਲਡ ਕੱਪ ਜਿੱਤਿਆ, ਫਿਰ ਦੋ ਹਜ਼ਾਰ ਗਿਆਰਾਂ 'ਚ ਵਰਲਡ ਕੱਪ ਜਿੱਤਿਆ ਹੈਗਾ। ਇਹਨਾਂ ਨੂੰ ਬਦਲੋ। ਇਹ ਉਹ ਲੋਕ ਧੋਨੀ ਤੋਂ ਸੰਨਿਆਸ ਲ- ਮੰਗੀ ਜਾਂਦੇ ਵੀ ਤੂੰ ਸੰਨਿਆਸ ਦੇ, ਉਹ ਚਾਲੀ ਸਾਲਾਂ ਤੋਂ ਬਾਅਦ ਵੀ ਇੰਨਾ ਖੇਡੀ ਜਾਂਦਾ ਯਾਰ। ਤੇ ਜਿਹੜਾ ਅੰਮ੍ਰਿਤਸਰ ਕੱਲ ਬੰਬ ਧਮਾਕਾ ਹੋਇਆਗਾ, ਉਹ ਤੇ ਉਹ, ਅਹ ਉਹਦੇ ਵਿੱਚ ਜੀਵਨ ਫੌਜੀ ਦਾ ਨਾਂ ਆਈ ਜਾਂਦਾਗਾ। ਇਹ ਤਾਂ ਉੱਥੇ ਫੌਜ ਭਾਈ ਆ ਵੀ ਜਦੋਂ ਆਪਣੇ ਤੇ ਹਮਲਾ ਹੋ ਗਿਆ ਵੀ ਇਹ ਹਰਮੰਦਰ ਸਾਹਿਬ ਵੱਲ ਭੱਜਣਗੇ ਤੇ ਉੱਥੇ ਉਹਨਾਂ ਨੂੰ ਆਪਾਂ ਨੂੰ ਆਉਣ ਜਾਣ ਨਹੀਂ ਦਿੱਤਾ ਜਾਊਗਾ ਤੇ ਆਪਾਂ ਨੂੰ ਥਾਂ ਥਾਂ ਤੇ ਗੋਲੀਬਾਰੀ ਹੋਊਗੀ। ਟ੍ਰੇਨਾਂ ਭਰ ਭਰ ਕੇ, ਜਿਵੇਂ ਸੰਗਤ ਮੰਡੀ ਆ ਜਾਂ ਰਾਮੇ ਮੰਡੀ ਆ, ਸਾਰੀਆਂ ਆਲ ਇੰਡੀਆ ਇਕੱਠਾ ਹੋ ਜੂ ਇੱਥੇ। ਪਹਿਲਾਂ ਉੱਨੀ ਸੌ ਉੱਨੀ ਚ ਕੀ ਹੋਇਆ ਸੀ ਕਿ ਜਦੋਂ ਗੋਰਿਆਂ ਨੇ ਆਪਣਾ ਧੱਕਾ ਕੀਤਾ ਤਾਂ ਆਲ ਇੰਡੀਆ ਆਪਣੀ ਮਦਦ ਲਈ ਆਇਆ ਸੀ, ਉਦੋਂ ਹੀ ਲਹਿਰ ਚੱਲੀ ਸੀ। ਭਗਤ ਸਿੰਘ ਵਰਗੇ ਨੂੰ, ਦੇਸ਼ ਦੇ ਕਿੱਡੇ ਮਾੜੇ ਲੀਡਰ ਆਏ, ਉਹਨੂੰ ਉਹਨਾਂ ਨੂੰ ਤੁਸੀਂ ਫਾਂਸੀ ਤੇ ਚੜਾਤਾ, ਜਿਹੜੇ ਦੇਸ਼ ਨੂੰ ਆਜ਼ਾਦ ਕਰਵਾ ਕੇ। ਗੱਲ ਕਰ, ਆਜ਼ਾਦ ਆਪਣਾ ਦੇਸ਼ ਨਹੀਂ ਹੋਇਆ। ਸਾਰੇ ਗੋਰਿਆਂ, ਜਿਵੇਂ ਲੱਖਾ ਸਿਧਾਣਾ ਕਹਿੰਦਾ ਵੀ ਹਰਾ- ਹਰਿਆਣੇ ਦੇ ਮੁੰਡੇ ਭਰਤੀ ਕਰ ਲਏ ਜਾਂ ਕਿਤੋਂ ਦੇ ਭਰ ਲਏ, ਜਿਹੜੇ ਭਰਤੀ ਕਰ ਲਏ, ਤਾਂ ਜਿਹੜੇ ਆਈਪੀਐਸ ਅਫਸਰ ਆ ਜਾਂ ਜੱਜ ਆ, ਤਾਂ ਇਹ ਤਾਂ ਉਹ ਆਪਦੇ ਭਰਤੀ ਕਰੇ ਬੈਠੇ ਆ ਉਹ ਦੇਸ਼ਾਂ ਦੇ। ਤੁਸੀਂ ਕਿੱਥੋਂ ਆਜ਼ਾਦ ਹੋ? ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪਊਗੀ। ਜੇ ਪੰਜਾਬ ਅਹ, ਪੰਜਾਬ ਆਜ਼ਾਦ ਹੁੰਦਾ, ਆਪਣਾ ਦੇਸ਼ ਆਜ਼ਾਦ ਹੁੰਦਾ, ਸਾਰੀ ਨਾਲ ਦੀ ਨਾਲ ਕਰੰਸੀ ਡਿੱਗ ਪਊ, ਸਾਰੇ ਲੋਕ ਆਪਣੇ ਵਾਪਸ ਆ ਜਾਣਗੇ ਬਾਹਰਲੇ। ਜੇ ਤੁਹਾਨੂੰ ਕੋਈ ਮੇਰੀ ਗੱਲ ਝੂਠ ਲੱਗਦੀ ਹੈ ਤਾਂ ਮੈਂ ਆਪਦੇ ਆਪਦੇ ਗੋਲੀ ਮਾਰ ਲੂੰਗਾ, ਕੋਈ ਚੱਕਰ ਨਹੀਂ। ਮੈਂ ਤਾਂ ਅਹ, ਪੰਜ ਅਸੀਂ ਭੈਣ ਅਹ,